ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰਬ੍ਰਹਮ ਨਿਕਟ ਕਰ ਪੇਖ। ਆਸ ਅਨੇਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਆਪ ਛੋਡ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਵਾਹਿਗੁਰੂ। ਮੁੰਦਰਾਂ ਮੋਣ ਦਇਆ ਕਰ ਝੋਲੀ, ਪੱਤਰ ਕਾ ਕਰੋ ਵਿਚਾਰ ਰੇ। ਖਿੰਥਾ ਇਹ ਤਨ ਸੀਉ ਆਪਣਾ, ਨਾਮ ਕਰੋ ਆਧਾਰ ਰੇ। ਐਸਾ ਜੋਗ ਕਮਾਵੋ ਜੋਗੀ, ਜਪ ਤਪ ਸੰਜਮ ਗੁਰਮੁਖ ਭੋਗੀ। ਇਹ ਅੰਮ੍ਰਿਤਮਈ ਸ਼ਬਦ ਭਗਤ ਕਬੀਰ ਜੀ ਦਾ ਰਾਮਕਲੀ ਕੇ ਰਾਗ ਦੇ ਵਿੱਚ ਹੈ। ਇਹ ਸਤਵਾਂ ਸ਼ਬਦ ਹੈ ਭਗਤ ਕਬੀਰ ਜੀ ਦਾ, ਜੋ ਕਿ 970 ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਸ਼ਬਦ ਦੀ ਪਹਿਲਾਂ ਰਹਾਉ ਦੀ ਵਿਚਾਰ ਕਰੀਏ, ਜਿਸ ਰਹਾਉ ਦੇ ਵਿੱਚ ਸਾਰੇ ਹੀ ਸ਼ਬਦ ਦਾ ਸਾਰ ਅੰਸ਼ ਹੁੰਦਾ ਹੈ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਐਸਾ ਜੋਗ ਕਮਾਵੋ ਜੋਗੀ, ਜਪ ਤਪ ਸੰਜਮ ਗੁਰਮੁਖ ਭੋਗੀ। ਇਹ ਸਾਰਾ ਸ਼ਬਦ ਜੋਗੀ ਦੀ ਪਰਥਾਏ ਹੈ, ਜੋ ਜੋਗੀ ਨੂੰ ਉਪਦੇਸ਼ ਕਰਦੇ ਹਨ, ਉਹ ਉਪਦੇਸ਼ ਸਾਡੇ ਲਈ ਵੀ ਹੈ, ਕਿਉਂਕਿ ਸਾਰਾ ਜੋ ਉਪਦੇਸ਼ ਹੁੰਦੇ ਹਨ ਉਹ ਕਿਸੇ ਇੱਕ ਦੀ ਪਰਥਾਏ ਨਹੀਂ ਹੁੰਦੇ, ਉਹ ਸਾਰਿਆਂ ਲਈ ਸਾਂਝੇ ਹੁੰਦੇ ਹਨ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨ। ਸਾਰਿਆਂ ਲਈ ਸਾਂਝਾ ਉਪਦੇਸ਼ ਹੁੰਦਾ ਹੈ। ਕਬੀਰ ਜੀ ਇੱਕ ਜੋਗੀ ਦੀ ਪਰਥਾਏ ਉਸ ਨੂੰ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਐਸਾ ਜੋਗ ਕਮਾਵੋ ਜੋਗੀ। ਹੇ ਜੋਗੀ, ਇਸ ਤਰ੍ਹਾਂ ਦਾ ਜੋਗ ਤੂੰ ਕਮਾ। ਜਪ ਤਪ ਸੰਜਮ ਗੁਰਮੁਖ ਭੋਗੀ। ਭੋਗੀ ਜੋ ਗ੍ਰਹਿਸਤੀ ਦੇ ਵਿੱਚ ਹੈ, ਜੋ ਗ੍ਰਹਿਸਤ ਜਿਸ ਨੇ ਧਾਰਨ ਕੀਤਾ ਹੋਇਆ ਹੈ, ਭੋਗੀ ਭੋਗਣ ਵਾਲਾ, ਅਰਥਾਤ ਗ੍ਰਹਿਸਤੀ। ਗ੍ਰਹਿਸਤ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਗੁਰਮੁਖ, ਤੂੰ ਗੁਰਮੁਖ ਬਣ, ਗੁਰੂ ਦੇ ਸਨਮੁਖ ਰਹੋ, ਗੁਰੂ ਦੀ ਆਗਿਆ ਦੇ ਵਿੱਚ ਰਹੋ। ਜੋ ਗੁਰੂ ਉਪਦੇਸ਼ ਕਰਦਾ ਹੈ ਉਸ ਦੇ ਮੁਤਾਬਕ ਆਪਣਾ ਜੀਵਨ ਢਾਲ। ਜਪ ਤਪ ਸੰਜਮ, ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਗੁਰਮੁਖ ਬਣਨਾ, ਗੁਰੂ ਦੇ ਸਨਮੁਖ ਰਹਿ ਕੇ ਗੁਰੂ ਦਾ ਉਪਦੇਸ਼ ਮੰਨਣਾ, ਸੁਣਨਾ, ਉਸ ਦੇ ਅਨੁਸਾਰ ਚੱਲਣਾ, ਇਹੀ ਇੱਕ ਗ੍ਰਹਿਸਤੀ ਲਈ, ਇੱਕ ਗੁਰਮੁਖ ਲਈ ਜਪ ਹੈ, ਤਪ ਹੈ, ਸੰਜਮ ਹੈ। ਗੁਰੂ ਦੇ ਅਨੁਸਾਰ ਚੱਲਣਾ, ਗੁਰੂ ਦੇ ਆਦੇਸ਼ ਅਨੁਸਾਰ ਚੱਲਣਾ, ਗੁਰੂ ਦੇ ਉਪਦੇਸ਼ ਦੇ ਮੁਤਾਬਕ ਆਪਣਾ ਜੀਵਨ ਢਾਲਣਾ, ਇਹੀ ਜਪ ਹੈ, ਇਹੀ ਤਪ ਹੈ, ਇਹੀ ਸੰਜਮ ਹੈ। ਮੁੰਦਰਾਂ ਮੋਣ ਦਇਆ ਕਰ ਝੋਲੀ। ਮੁੰਦਰਾਂ ਮੋਣ, ਜੋਗੀ ਲੋਕ ਜੋ ਹਨ ਉਹ ਆਪਣੇ ਕੰਨਾਂ ਦੇ ਵਿੱਚ ਮੁੰਦਰਾਂ ਪਾਉਂਦੇ ਹਨ। ਦੋਨਾਂ ਹੀ ਕੰਨਾਂ ਦੇ ਵਿੱਚ ਉਹਨਾਂ ਨੇ ਮੁੰਦਰਾਂ ਪਾਈਆਂ ਹੁੰਦੀਆਂ ਹਨ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਮੁੰਦਰਾਂ ਮੋਣ ਦਇਆ ਕਰ ਝੋਲੀ, ਪੱਤਰ ਕਾ ਕਰੋ ਵਿਚਾਰ ਰੇ। ਹੇ ਜੋਗੀ, ਤੂੰ ਜੋ ਕੰਨਾਂ ਵਿੱਚ ਮੁੰਦਰਾਂ ਪਾਉਂਦਾ, ਇਸ ਮੁੰਦਰਾਂ ਦੀ ਜਗ੍ਹਾ ਦੇ ਉੱਤੇ ਮੋਣ ਆਪਣੇ ਮਨ ਦੀ ਸ਼ਾਂਤੀ ਨੂੰ ਬਣਾ, ਆਪਣੇ ਅੰਦਰਲੀ ਸ਼ਾਂਤੀ ਨੂੰ ਪੈਦਾ ਕਰ, ਇਹ ਤੇਰੇ ਲਈ ਮੁੰਦਰਾਂ ਹਨ। ਦਇਆ ਕਰ ਝੋਲੀ। ਜੋਗੀ ਲੋਕ ਮੰਗਣ ਜਾਂਦੇ ਹਨ, ਹੱਥ ਦੇ ਵਿੱਚ ਇੱਕ ਖੱਪਰ ਫੜ ਲੈਂਦੇ ਹਨ। ਜੋ ਕੁਛ ਵੀ ਉਸ ਖੱਪਰ ਦੇ ਵਿੱਚ ਪਾਉਂਦੇ ਹਨ ਉਸ ਨੂੰ ਲੈ ਕੇ ਫਿਰ ਉਹ ਝੋਲੀ ਦੇ ਵਿੱਚ ਪਾ ਲੈਂਦੇ ਹਨ। ਤਾਂ ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਆਪਣੇ ਅੰਦਰ ਦਇਆ ਪੈਦਾ ਕਰ, ਕਿਉਂਕਿ ਦਇਆ ਹੋਏਗੀ ਤੇ ਤਾਂ ਹੀ ਧਰਮ ਪੈਦਾ ਹੁੰਦਾ ਹੈ। ਜੇ ਦਇਆ ਨਹੀਂ ਹੈ ਤਾਂ ਧਰਮ ਵੀ ਨਹੀਂ ਉਪਜਦਾ, ਕਿਉਂਕਿ ਸਤਿਗੁਰੂ ਜੀ ਦਾ ਜਪਜੀ ਸਾਹਿਬ ਦੇ ਵਿੱਚ ਉਪਦੇਸ਼ ਹੈ, ਤੌਲ ਧਰਮ ਦਇਆ ਕਾ ਪੂਤ। ਇਹ ਧਰਮ ਜੋ ਹੈ ਦਇਆ ਦਾ ਪੁੱਤਰ ਹੈ, ਦਇਆ ਤੋਂ ਉਪਜਦਾ ਹੈ। ਜੇ ਦਇਆ ਹੀ ਨਹੀਂ ਹੈ ਤੇ ਫਿਰ ਧਰਮ ਕਿੱਥੋਂ ਉਪਜੇਗਾ? ਧਰਮ ਪੈਦਾ ਹੀ ਨਹੀਂ ਹੋ ਸਕਦਾ। ਇਸ ਕਰਕੇ ਇੱਥੇ ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਹੇ ਜੋਗੀ, ਤੂੰ ਜਿਹੜੀ ਇਹ ਮੰਗ ਕੇ ਆਪਣੀਆਂ ਚੀਜ਼ਾਂ ਇਹ ਝੋਲੀ ਵਿੱਚ ਪਾਉਂਦਾ ਹੈ, ਇਹ ਝੋਲੀ ਜਿਹੜੀ ਹੈ ਇਸ ਨੂੰ ਦਇਆ ਵਾ ਰੂਪ ਝੋਲੀ ਬਣਾ, ਇਹ ਦਇਆ ਦੀ ਝੋਲੀ ਬਣਾ। ਦਇਆ ਕਰ ਝੋਲੀ ਪੱਤਰ ਕਾ ਕਰੋ ਵਿਚਾਰ। ਪੱਤਰ ਕਾ, ਉਹ ਜੋ ਹੱਥ ਦੇ ਵਿੱਚ ਸੋਹਣਾ ਜਿਹਾ ਖੱਪਰ ਜੋਗੀ ਲੋਕ ਫੜਦੇ ਹਨ, ਜਿਸ ਦੇ ਵਿੱਚ ਜੇ ਕੋਈ ਦਾਨ ਦਿੰਦਾ ਹੈ ਤਾਂ ਉਹ ਪੱਤਰ ਅੱਗੇ ਕਰਕੇ ਉਸ ਦੇ ਵਿੱਚ ਪਵਾ ਲੈਂਦੇ ਹਨ। ਤੋ ਇੱਥੇ ਭਗਤ ਕਬੀਰ ਜੀ ਕਹਿ ਰਹੇ ਹਨ, ਉਹ ਪੱਤਰਕਾ ਹੱਥ ਦੇ ਵਿੱਚ ਫੜਨ ਦੀ ਬਜਾਏ ਪੱਤਰ ਕਾ ਕਰੋ ਵਿਚਾਰ ਰੇ। ਉਸ ਪਰਮਾਤਮਾ ਦੀ ਗੁਣਾਂ ਦੀ ਵਿਚਾਰ ਕਰ, ਇਹ ਪੱਤਰਕਾ ਬਣਾ। ਬਜਾਏ ਉਸ ਪੱਤਰਕਾ ਦੇ ਵਿੱਚ ਮੰਗ ਕੇ, ਖੱਪਰ ਦੇ ਵਿੱਚ ਮੰਗ ਕੇ ਪਵਾਉਣਾ, ਉਸ ਦੀ ਬਜਾਏ ਉਸ ਵਾਹਿਗੁਰੂ ਦੇ ਗੁਣਾਂ ਦੀ ਵਿਚਾਰ ਕਰ, ਇਹ ਪੱਤਰ ਬਣਾ। ਖਿੰਥਾ ਇਹ ਤਨ ਸਿਉ ਆਪਣਾ, ਨਾਮ ਕਰੋ ਆਧਾਰ ਰੇ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਖਿੰਥਾ ਇਹ ਤਨ ਸਿਉ ਆਪਣਾ। ਜੋਗੀ ਲੋਕ ਆਪਣੇ ਉੱਪਰ ਇੱਕ ਖਿੰਥਾ ਪਹਿਨਦੇ ਹਨ, ਜਿਸ ਤਰ੍ਹਾਂ ਆਪਾਂ ਕੋਟ ਪਹਿਨਦੇ ਹਨ, ਉਹ ਇੱਕ ਖਿੰਥਾ ਬਣਾਉਂਦੇ ਹਨ। ਖਿੰਥਾ ਬਣਾਉਣ ਲੱਗਿਆਂ ਉਹ ਛੋਟੀ ਛੋਟੀਆਂ ਟਾਕੀਆਂ ਨੂੰ ਜੋੜ ਕੇ, ਸੀ ਕੇ ਉਹਦੀ ਖਿੰਥਾ ਬਣਾਉਂਦੇ ਹਨ, ਆਪਣੇ ਸਰੀਰ 'ਤੇ ਪਾਉਂਦੇ ਹਨ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਖਿੰਥਾ ਇਹ ਤਨ ਸਿਉ ਆਪਣਾ, ਕਿ ਮੈਂ ਵੀ ਖਿੰਥਾ ਪਹਿਨਦਾ ਹਾਂ, ਹੇ ਜੋਗੀ, ਮੈਂ ਵੀ ਆਪਣੇ ਉੱਤੇ ਖਿੰਥਾ ਪਹਿਨਦਾ ਹਾਂ, ਪਰ ਮੈਂ ਕਿਹੜੀ ਖਿੰਥਾ ਪਹਿਨਦਾ ਹਾਂ? ਇਹ ਤਨ ਸਿਉ ਆਪਣਾ, ਮੈਂ ਇਹ ਤਨ ਨੂੰ ਸੀਂਦਾ ਹਾਂ, ਵਿਕਾਰਾਂ ਤੋਂ ਬਚਾ ਕੇ ਰੱਖਦਾ ਹਾਂ, ਇਹ ਮੇਰੀ ਖਿੰਥਾ ਹੈ। ਤੂੰ ਤਾਂ ਟਾਕੀਆਂ ਨੂੰ ਸੀ ਕੇ ਉਸ ਦੀ ਆਪਣੇ ਉੱਪਰ ਖਿੰਥਾ ਪਾਉਂਦਾ ਹੈ। ਮੈਂ ਜੋ ਹਾਂ, ਮੈਂ ਆਪਣੇ ਸਰੀਰ ਨੂੰ ਵਿਕਾਰਾਂ ਤੋਂ ਬਚਾਉਂਦਾ ਹਾਂ, ਇਹ ਮੇਰੀ ਖਿੰਥਾ ਹੈ। ਨਾਮ ਕਰੋ ਆਧਾਰ ਰੇ, ਅਤੇ ਨਾਮ ਨੂੰ ਮੈਂ ਆਪਣਾ ਆਧਾਰ ਬਣਾਉਂਦਾ ਹਾਂ। ਮੈਂ ਨਾਮ ਤੋਂ ਬਿਨਾਂ ਕਿਸੇ ਹੋਰ ਪਾਸੇ, ਕਿਸੇ ਹੋਰ ਕਰਮ ਕਾਂਡਾਂ, ਕਿਸੇ ਹੋਰ ਤੀਰਥਾਂ 'ਤੇ, ਕੋਈ ਹੋਰ ਕਿਸੇ ਕਰਮ ਦੇ ਕਰਮ ਕਾਂਡ ਨਹੀਂ ਕਰਦਾ। ਮੈਂ ਨਾਮ ਨੂੰ ਹੀ ਆਪਣਾ ਆਸਰਾ ਬਣਾਉਂਦਾ ਹਾਂ। ਐਸਾ ਜੋਗ ਕਮਾਵੋ ਜੋਗੀ, ਜਪ ਤਪ ਸੰਜਮ ਗੁਰਮੁਖ ਭੋਗੀ। ਰਹਾਉ। ਬੁੱਧ ਬਿਭੂਤ ਚੜਾਵੋ ਆਪਣੀ, ਸਿੰਘੀ ਸੁਰਤ ਮਿਲਾਈ। ਜੋਗੀ ਲੋਕ ਆਪਣੇ ਸਰੀਰ ਦੇ ਉੱਤੇ ਸੁਆਹ ਮਲਦੇ ਹਨ, ਵਿਭੂਤੀ ਮਲਦੇ ਹਨ। ਉਹ ਵਿਭੂਤੀ ਵੀ ਕਿਹੜੀ, ਸੁਆਹ ਵੀ ਕਿਹੜੀ, ਕਿ ਸ਼ਮਸ਼ਾਨ ਘਾਟ ਦੇ ਵਿੱਚੋਂ ਜਾ ਕੇ ਜੋ ਸੁਆਹ ਮੁਰਦੇ ਦੇ ਸੜਨ ਤੋਂ ਬਾਅਦ ਹੁੰਦੀ ਹੈ, ਉਹ ਸੁਆਹ ਲੈ ਆਉਂਦੇ ਹਨ ਤੇ ਉਹ ਸੁਆਹ ਆਪਣੇ ਦੇ ਕੋਲ ਰੱਖਦੇ ਹਨ ਅਤੇ ਉਹ ਸੁਆਹ ਨੂੰ ਆਪਣੇ ਸਰੀਰ 'ਤੇ ਮਲਦੇ ਹਨ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਬੁੱਧ ਵਿਭੂਤ ਚੜਾਵੋ ਆਪਣੀ, ਕਿ ਮੈਂ ਵੀ ਆਪਣੇ ਸਰੀਰ 'ਤੇ ਵਿਭੂਤੀ ਮਲਦਾ ਹਾਂ, ਮੈਂ ਵਿਭੂਤੀ ਕਿਹੜੀ ਮਲਦਾ ਹਾਂ? ਬੁੱਧ ਚੜ੍ਹਾਵੋ ਆਪਣੀ, ਆਪਣੀ ਬੁੱਧੀ ਨੂੰ ਉੱਚਾ ਕਰਕੇ ਉੱਚੇ ਪ੍ਰਭੂ ਦੇ ਨਾਲ ਜੋੜੀ ਰੱਖਦਾ ਹਾਂ। ਆਪਣੀ ਬੁੱਧ ਨੂੰ ਉਸ ਵਾਹਿਗੁਰੂ ਦੇ ਨਾਲ ਸਦਾ ਹੀ ਜੋੜੀ ਰੱਖਦਾ ਹਾਂ। ਆਪਣੀ ਬੁੱਧ ਨੂੰ ਉੱਚੀ ਬੁੱਧ ਬਣਾਉਂਦਾ ਹਾਂ। ਇਹ ਮੈਂ ਆਪਣੇ ਸਰੀਰ ਉੱਤੇ ਵਿਭੂਤ ਮਲਦਾ ਹਾਂ। ਸਿੰਗੀ ਸੁਰਤ ਮਿਲਾਈ। ਜੋਗੀ ਲੋਕ ਹਨ, ਉਹ ਆਪਣੇ ਕੋਲ ਇੱਕ ਸਿੰਗੀ ਰੱਖਦੇ ਹਨ। ਸਿੰਗੀ ਕਾਹਦੀ ਬਣਾਉਂਦੇ ਹਨ? ਹਿਰਨ ਦੇ ਸਿੰਗ ਦੀ, ਉਸ ਦੇ ਵਿੱਚ ਇੱਕ ਛੇਕ ਕਰਕੇ ਉਸ ਨੂੰ ਸਿੰਗੀ ਬਣਾਉਂਦੇ ਹਨ, ਉਹ ਸਿੰਗੀ ਵਜਾਉਂਦੇ ਹਨ। ਬੁੱਧ ਵਿਭੂਤ ਚੜ੍ਹਾਵੋ ਆਪਣੀ, ਸਿੰਗੀ ਸੁਰਤ ਮਿਲਾਈ। ਮੇਰੇ ਲਈ ਸਿੰਗੀ ਕੀ ਹੈ? ਭਗਤ ਕਬੀਰ ਜੀ ਕਹਿ ਰਹੇ ਨੇ, ਹੇ ਜੋਗੀ, ਮੇਰੇ ਕੋਲ ਸਿੰਗੀ ਹੈ ਕਿ ਮੈਂ ਆਪਣੀ ਸੁਰਤ ਸਦਾ ਉਸ ਵਾਹਿਗੁਰੂ ਦੇ ਨਾਲ ਮਿਲਾ ਕੇ ਰੱਖਦਾ ਹਾਂ। ਮੇਰੀ ਸੁਰਤ ਸਦਾ ਉਸ ਵਾਹਿਗੁਰੂ ਦੇ ਨਾਲ ਹੀ ਜੁੜੀ ਰਹਿੰਦੀ ਹੈ, ਇਹ ਮੇਰੀ ਸਿੰਗੀ ਹੈ। ਕਰ ਬੈਰਾਗ ਫਿਰੋਂ ਤਨ ਨਗਰੀ, ਮਨ ਕੀ ਕਿੰਗੁਰੀ ਬਜਾਈ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਉਹ ਜੋਗੀ ਲੋਕ ਆਪਣੇ ਆਪ ਨੂੰ ਬੈਰਾਗੀ ਬਣਾਉਂਦੇ ਹਨ। ਅਸੀਂ ਕੀ ਕਹਿੰਦੇ ਹਨ ਕਿ ਮਾਇਆ ਤੋਂ ਅਸੀਂ ਬੈਰਾਗ ਲੈ ਲਿਆ ਹੈ, ਮਾਇਆ ਦਾ ਤਿਆਗ ਕਰ ਦਿੱਤਾ ਹੈ ਅਤੇ ਥਾਂ ਥਾਂ ਉੱਤੇ ਘੁੰਮਦੇ ਹਨ। ਕਦੀ ਕਿਸੇ ਤੀਰਥ ਤੇ ਜਾਂਦੇ ਹਨ, ਕਦੀ ਕਿਸੇ ਤੀਰਥ ਤੇ ਜਾਂਦੇ ਹਨ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਕਰ ਬੈਰਾਗ ਫਿਰੋਂ ਤਨ ਨਗਰੀ। ਮੈਂ ਵੀ ਕਹਿੰਦੇ ਮਾਇਆ ਤੋਂ ਵੈਰਾਗ ਲਿਆ ਹੋਇਆ ਹੈ, ਪਰ ਮੈਂ ਤੁਹਾਡੇ ਵਾਂਗਰ ਇਸ ਤਰ੍ਹਾਂ ਤੀਰਥਾਂ ਤੇ ਜਾਂ ਹੋਰ ਜਗ੍ਹਾ ਦੇ ਉੱਤੇ ਭਰਮਣ ਨਹੀਂ ਕਰਦਾ ਫਿਰਦਾ। ਮੈਂ ਤਾਂ ਆਪਣੀ ਤਨ ਨਗਰੀ, ਆਪਣੇ ਸਰੀਰ ਦੇ ਅੰਦਰ ਹੀ ਖੋਜ ਕਰਦਾ ਹਾਂ। ਮੈਂ ਆਪਣੇ ਸਰੀਰ ਦੇ ਵਿੱਚ ਹੀ ਟਿਕਿਆ ਰਹਿੰਦਾ ਹਾਂ, ਕਿਉਂਕਿ ਹੈ ਸਭ ਕੁਝ ਸਰੀਰ ਦੇ ਅੰਦਰ ਹੀ। ਭਗਤ ਪੀਪਾ ਜੀ ਦਾ ਉਪਦੇਸ਼ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਦੇ ਵਿੱਚ ਹੈ, ਜੋ ਬ੍ਰਹਮੰਡ ਦੇ ਵਿੱਚ ਉਹ ਵਾਹਿਗੁਰੂ ਹੈ, ਉਸ ਦੀ ਜੋਤ ਹੈ, ਉਹੀ ਇਸ ਸਰੀਰ ਦੇ ਵਿੱਚ ਹੈ। ਇਸ ਕਰਕੇ ਮੈਂ ਕਿਸੇ ਤੀਰਥਾਂ ਤੇ ਜਾਂ ਕਿਸੇ ਹੋਰ ਜਗ੍ਹਾ ਤੇ ਭਰਮਣ ਨਹੀਂ ਕਰਦਾ ਫਿਰਦਾ। ਮੈਂ ਤਾਂ ਆਪਣੇ ਅੰਦਰ ਹੀ ਟਿਕਦਾ ਹਾਂ। ਅੰਦਰ ਜੋ ਵਾਹਿਗੁਰੂ ਹੋਇਆ, ਉਸ ਦੇ ਨਾਲ ਹੀ ਮੈਂ ਆਪਣਾ ਮਿਲਾਪ ਕਰਦਾ ਹਾਂ। ਕਿਉਂਕਿ ਜਪਜੀ ਸਾਹਿਬ ਦੇ ਵਿੱਚ ਵੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਅੰਤਰਗਤ ਤੀਰਥ ਮਲ ਨਾਉ। ਅੰਤਰਗਤ ਤੀਰਥ ਜੋ ਹੈ, ਤੀਰਥ ਕਿਉਂ ਹੈ? ਕਿਉਂਕਿ ਉਹ ਵਾਹਿਗੁਰੂ ਤਾਂ ਸਾਡੇ ਅੰਦਰ ਹੀ ਵਸਿਆ ਹੋਇਆ ਹੈ। ਉਹ ਸਾਰੇ ਪਾਸੇ ਹੈ, ਬਾਹਰ ਵੀ ਹੈ, ਭੀਤਰ ਵੀ ਹੈ। ਕਿਉਂਕਿ ਵਾਹਿਗੁਰੂ ਸਾਡੇ ਅੰਦਰ ਹੈ, ਇਸ ਕਰਕੇ ਸਾਡਾ ਅੰਦਰ ਹੀ ਤੀਰਥ ਹੈ। ਤੋ ਇੱਥੇ ਭਗਤ ਕਬੀਰ ਜੀ ਵੀ ਇਹੀ ਉਪਦੇਸ਼ ਕਰਦੇ ਹਨ ਕਿ ਕਰ ਬੈਰਾਗ ਫਿਰੋਂ ਤਨ ਨਗਰੀ। ਮੈਂ ਵੀ ਬੈਰਾਗ ਕਰਦਾ ਹਾਂ, ਮੈਂ ਵੀ ਬੈਰਾਗ ਧਾਰਿਆ ਹੋਇਆ ਹੈ, ਪਰ ਮੈਂ ਭਰਮਣ ਕਰਨ ਦੀ ਬਜਾਏ ਆਪਣੇ ਅੰਦਰ ਸਰੀਰ ਦੇ ਵਿੱਚ ਫਿਰਦਾ ਹਾਂ। ਮੈਂ ਆਪਣੇ ਸਰੀਰ ਨੂੰ ਖੋਜਦਾ ਹਾਂ, ਆਪਣੇ ਤਨ ਨੂੰ ਖੋਜਦਾ ਹਾਂ। ਮਨ ਕੀ ਕਿੰਗੁਰੀ ਬਜਾਈ। ਜੋਗੀ ਲੋਕ ਜੋ ਹਨ, ਉਹ ਕਿੰਗਰੀ ਵਜਾਉਂਦੇ ਹਨ, ਇੱਕ ਤਾਰ ਦੀ, ਜਿਹਨੂੰ ਵੀਣਾ ਵੀ ਕਹਿੰਦੇ ਹਨ। ਭਗਤ ਕਬੀਰ ਜੀ ਕਹਿੰਦੇ ਹਨ, ਮੈਂ ਵੀ ਕਿੰਗਰੀ ਵਜਾਉਂਦਾ ਹਾਂ। ਮੈਂ ਕਿਹੜੀ ਕਿੰਗਰੀ ਵਜਾਉਂਦਾ ਹਾਂ? ਮਨ ਕੀ ਕਿੰਗੁਰੀ ਬਜਾਈ, ਕਿ ਮੈਂ ਮਨ ਸਦਾ ਉਸ ਪਰਮਾਤਮਾ ਦੇ ਨਾਲ ਜੋੜੀ ਰੱਖਦਾ ਹਾਂ, ਇਹ ਹੈ ਮੇਰੀ ਕਿੰਗਰੀ। ਪੰਚ ਤਤ ਲੈ ਹਿਰਦੈ ਰਾਖੋ, ਰਹੈ ਨਿਰਾਲਮ ਤਾੜੀ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਹੇ ਜੋਗੀ, ਪੰਚ ਤਤ ਲੈ ਹਿਰਦੈ ਰਾਖੋ। ਪੰਚ ਤਤ, ਜਿਸ ਤੋਂ ਸਾਰੇ ਹੀ ਪੰਜ ਤੱਤ ਆਉਂਦੇ ਹਨ, ਉਹ ਜੋ ਪੰਜਾਂ ਤੱਤਾਂ ਦਾ ਮਾਲਕ ਹੈ, ਉਹ ਵਾਹਿਗੁਰੂ, ਜਿਸ ਦੇ ਕੋਲੋਂ ਸਾਰੇ ਹੀ ਪੰਜ ਤੱਤ ਪੈਦਾ ਹੋਏ ਹਨ। ਪੰਜ ਤੱਤ ਲੈ ਹਿਰਦੈ ਰਾਖੋ। ਮੈਂ ਉਸ ਪੰਜਾਂ ਤੱਤਾਂ ਦੇ ਮਾਲਕ ਅਰਥਾਤ ਉਸ ਵਾਹਿਗੁਰੂ ਨੂੰ, ਪ੍ਰਭੂ ਨੂੰ ਆਪਣੇ ਹਿਰਦੇ ਦੇ ਵਿੱਚ ਸਦਾ ਟਿਕਾ ਕੇ ਰੱਖੋ। ਹੇ ਜੋਗੀ, ਉਸ ਵਾਹਿਗੁਰੂ ਨੂੰ ਆਪਣੇ ਹਿਰਦੇ ਵਿੱਚ ਟਿਕਾਓ। ਪੰਚ ਤਤ ਲੈ ਹਿਰਦੈ ਰਾਖੋ, ਰਹੈ ਨਿਰਾਲਮ ਤਾੜੀ। ਇਸ ਤਰ੍ਹਾਂ ਜਦੋਂ ਉਸ ਵਾਹਿਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਟਿਕਾਓਗੇ, ਤਾਂ ਫਿਰ ਇਹ ਤਾੜੀ, ਤੁਹਾਡੀ ਸਮਾਧੀ ਜੋ ਹੈ, ਉਹ ਸਦਾ ਲਈ ਹੀ ਲੱਗੀ ਰਹੇਗੀ। ਕਿਉਂਕਿ ਜੋਗੀ ਲੋਕ ਜੋ ਹਨ, ਉਹ ਸਮਾਧੀਆਂ ਲਾਉਂਦੇ ਹਨ, ਕੋਈ ਨਸ਼ਾ ਕਰਕੇ ਨਸ਼ੇ ਦੇ ਵਿੱਚ ਆ ਕੇ ਆਪਣੀ ਸਮਾਧੀ ਲਾ ਲੈਂਦੇ ਹਨ ਅਤੇ ਆਪਣੇ ਪ੍ਰਾਣ ਚਾੜ੍ਹਦੇ ਹਨ। ਪਰ ਭਗਤ ਕਬੀਰ ਜੀ ਕਹਿੰਦੇ ਹਨ, ਉਹ ਜੋ ਪੰਜਾਂ ਤੱਤਾਂ ਦਾ ਮਾਲਕ ਵਾਹਿਗੁਰੂ ਹੈ, ਉਸ ਨੂੰ ਆਪਣੇ ਹਿਰਦੇ ਦੇ ਵਿੱਚ ਰੱਖੋ ਅਤੇ ਸਦਾ ਲਈ ਆਪਣੀ ਤਾੜੀ ਲਾਓ, ਸਦਾ ਲਈ ਸਮਾਧੀ ਦੇ ਵਿੱਚ ਜੁਟੋ। ਕਹਿਤ ਕਬੀਰ ਸੁਣੋ ਰੇ ਸੰਤੋ, ਧਰਮ ਦਇਆ ਕਰ ਬਾੜੀ। ਕਹਿਤ ਕਬੀਰ, ਕਬੀਰ ਜੀ ਕਹਿ ਰਹੇ ਹਨ, ਸੁਣੋ ਰੇ ਸੰਤੋ, ਹੇ ਸੰਤ ਜਨੋ, ਹੇ ਗੁਰਮੁਖ ਜਨੋ, ਹੇ ਜੋਗੀ ਜਨੋ, ਤੁਸੀਂ ਸੁਣੋ। ਧਰਮ ਦਇਆ ਕਰ ਬਾੜੀ, ਆਪਣੇ ਮਨ ਦੇ ਵਿੱਚ ਧਰਮ ਦੀ ਅਤੇ ਦਇਆ ਦੀ ਬਾੜੀ ਬਣਾ ਕੇ ਰੱਖੋ। ਜੋਗੀ ਲੋਕ ਜੋ ਹਨ, ਉਹ ਮੰਗਦੇ ਹਨ ਘਰਾਂ ਦੇ ਵਿੱਚ, ਮੰਗ ਕੇ ਫਿਰ ਕਿਸੇ ਘਰ ਦੇ ਵਿੱਚ ਨਹੀਂ ਠਹਿਰਦੇ। ਉਹ ਫਿਰ ਬਾਹਰ ਜਾ ਕੇ ਕਿਸੇ ਬਾੜੀ ਦੇ ਵਿੱਚ, ਬਗੀਚੀ ਦੇ ਵਿੱਚ ਰਾਤ ਨੂੰ ਠਹਿਰਦੇ ਹਨ ਦਰਖਤਾਂ ਦੇ ਥੱਲੇ। ਇਸੇ ਕਰਕੇ ਭਗਤ ਕਬੀਰ ਜੀ ਇੱਥੇ ਉਪਦੇਸ਼ ਕਰਦੇ ਹਨ, ਕਹਿਤ ਕਬੀਰ ਸੁਣੋ ਰੇ ਸੰਤੋ। ਹੇ ਸੰਤ ਜਨੋ, ਹੇ ਗੁਰਮੁਖ ਜਨੋ, ਹੇ ਜੋਗੀ ਜਨੋ, ਇਹ ਸੁਣੋ, ਧਰਮ ਦਇਆ ਕਰ ਬਾੜੀ, ਧਰਮ ਅਤੇ ਦਇਆ ਦੀ ਬਾੜੀ ਬਣਾਓ, ਬਗੀਚੀ ਬਣਾਓ, ਉਸ ਦੇ ਵਿੱਚ ਆਪਣੇ ਆਪ ਨੂੰ ਟਿਕਾਓ। ਤੋ ਇਹ ਉਪਦੇਸ਼ ਜੋ ਭਗਤ ਕਬੀਰ ਜੀ ਸਾਨੂੰ ਇਸ ਸ਼ਬਦ ਦੇ ਵਿੱਚ ਦਿੰਦੇ ਹਨ ਕਿ ਆਪਣੇ ਅੰਦਰ ਮਨ ਦੀ ਸ਼ਾਂਤੀ ਪੈਦਾ ਕਰਨੀ, ਉਸ ਵਾਹਿਗੁਰੂ ਦੇ ਗੁਣਾਂ ਦੀ ਵਿਚਾਰ ਕਰਨੀ, ਆਪਣੇ ਇਸ ਤਨ ਨੂੰ ਵਿਕਾਰਾਂ ਤੋਂ ਬਚਾਉਣਾ, ਸਦਾ ਹੀ ਨਾਮ ਦਾ ਆਧਾਰ ਬਣਾਉਣਾ, ਭੋਗੀ ਗ੍ਰਸਤੀ ਬਣ ਕੇ ਗੁਰੂ ਦੀ ਸ਼ਰਨ ਦੇ ਵਿੱਚ ਰਹਿਣਾ, ਕਿ ਗ੍ਰਸਤ ਧਰਮ ਜੋ ਹੈ ਇਹੀ ਸਭ ਤੋਂ ਉੱਤਮ ਧਰਮ ਹੈ। ਗ੍ਰਸਤ ਬਣ ਕੇ, ਗ੍ਰਸਤੀ ਬਣ ਕੇ ਗੁਰੂ ਦੀ ਸ਼ਰਨ ਦੇ ਵਿੱਚ ਰਹਿਣਾ, ਇਹੀ ਜਪ ਤਪ ਸੰਜਮ ਹੈ। ਆਪਣੀ ਬੁੱਧੀ ਨੂੰ, ਉੱਚੀ ਬੁੱਧੀ ਨੂੰ ਵਿਵੇਕ ਬੁੱਧੀ ਬਣਾਉਣਾ, ਆਪਣੀ ਸੁਰਤ ਨੂੰ ਸਦਾ ਉਸ ਵਾਹਿਗੁਰੂ ਦੇ ਨਾਲ ਜੋੜੀ ਰੱਖਣਾ, ਆਪਣੇ ਅੰਦਰ ਨੂੰ ਖੋਜਣਾ, ਆਪਣੇ ਮਨ ਨੂੰ ਉਸ ਪਰਮਾਤਮਾ ਦੇ ਨਾਲ ਸਦਾ ਜੋੜੀ ਰੱਖਣਾ, ਉਸ ਵਾਹਿਗੁਰੂ ਨੂੰ ਆਪਣੇ ਹਿਰਦੇ ਵਿੱਚ ਸਦਾ ਲਈ ਵਸਾਉਣਾ ਅਤੇ ਆਪਣੇ ਅੰਦਰ ਧਰਮ ਅਤੇ ਦਇਆ ਪੈਦਾ ਕਰਨੀ। ਜੇ ਇਹ ਗੁਣ ਪੈਦਾ ਕਰਾਂਗੇ ਤਾਂ ਫਿਰ ਸਾਡਾ ਵੀ ਜੋਗ, ਜੋਗ ਅਰਥਾਤ ਮਿਲਾਪ, ਉਸ ਵਾਹਿਗੁਰੂ ਦੇ ਨਾਲ ਮਿਲਾਪ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।